ਜਿਹੜੇ ਬੰਦੇ ਨੇ ਨਾ ਗਲਾਸ ਦਾਰੂ ਵਾਲਾ ਸੁੱਟਿਆ ਸੀਗਾ, ਰਵਿੰਦਰ ਸਿੰਘ ਗਿੱਲ ਇਲੀਅਸ ਬਿੰਦਰ, ਪੁੱਤਰ ਗੁਰਮੀਤ ਸਿੰਘ, ਵਾਸੀ ਜਿਹੜਾ ਹੈਗਾ ਲੁਧਿਆਣਾ ਸ਼ੇਰਪੁਰ ਦਾ, ਉਹ ਅੱਜ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ।
ਤੇ ਇਹਦੇ ਵਿੱਚ ਇੱਕ ਦੋਸ਼ੀ ਰਹਿ ਗਿਆ ਜੀ ਹੁਣ ਜਿਹੜਾ ਹੈਗਾ?
ਹਾਂਜੀ, ਇਹ ਤੋਂ ਪੁੱਛ ਪੜਤਾਲ ਤੋਂ ਪਤਾ ਕੀਤਾ ਜਾ ਰਿਹਾ ਹੋਰ ਕਿਹੜੇ ਕਿਹੜੇ ਦੇ ਨਾਲ ਦੇ ਬੰਦੇ ਸੀ। ਇੱਕ ਦੋਸ਼ੀ ਰਹਿੰਦਾ ਇਹਦੇ ਨਾਲ ਦਾ।
ਸਰ, ਜਿਹੜਾ ਪਹਿਲਾਂ ਫੜਿਆ ਗਿਆ ਸੀਗਾ ਪੁਲਿਸ ਮੁਲਾਜ਼ਮ ਆ ਜਗਰੂਪ ਸਿੰਘ, ਉਹ ਇਹਨਾਂ ਦੇ ਨਾਲ ਸੀਗੇ?
ਬਿਲਕੁਲ ਜੀ, ਇਕੱਠੇ ਸੀਗੇ। ਇਹਦੇ ਦੱਸਣ ਮੁਤਾਬਕ ਵੀ ਮੈਨੂੰ ਜਗਰੂਪ ਨੇ ਹੀ ਬੁਲਾਇਆ ਸੀਗਾ।
ਤੇ ਸਰ, ਗੱਲ ਕਰੀਏ, ਜਗਰੂਪ ਵੀਡੀਓ ਵਿੱਚ ਪੈਸੇ ਸਿੱਟਦਾ ਨਜ਼ਰ ਆ ਰਿਹਾ।
ਨਹੀਂ, ਉਹ ਜਿਹੜੀ ਜਗਰੂਪ ਦੀ ਪਹਿਚਾਨ ਅਜੇ ਕਲੀਅਰ ਨਹੀਂ ਹੋਈ ਉਹਦੇ ਵਿੱਚ। ਉਹ ਜਿੰਨਾ ਚਿਰ ਜਿਹੜੇ ਮਦਈ ਹੈ ਉਹ ਉਹਨੂੰ ਮਤਲਬ ਕਲੀਅਰ ਨਹੀਂ ਕਰਦੀ, ਡਿਫਾਈਨ ਨਹੀਂ ਕਰਦੀ, ਓਨਾ ਚਿਰ ਉਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਉਹਨਾਂ ਨੇ ਤਾਂ ਇਹ ਵੀ ਕਿਹਾ ਗਿਆ ਵੀ ਇਹ ਜਿਹੜਾ ਸ਼ਖਸ ਹੈ, ਇਹ ਉਹ ਹੈ ਹੀ ਨਹੀਂ ਜਿਹਨੇ ਮੇਰੇ ਤੇ ਅਟੈਕ ਕੀਤਾ ਸੀਗਾ, ਗਲਾਸ ਮਾਰਿਆ ਸੀਗਾ।
ਨਹੀਂ,
ਜਗਰੂਪ ਆ ਜਿਹੜਾ ਉਹਦਾ
ਗਲਾਸ ਵਾਲਾ ਤਾਂ ਬੰਦਾ ਅੱਜ ਅਰੈਸਟ ਕੀਤਾ ਹੈ, ਜਿਹਨੇ ਗਲਾਸ ਮਾਰਿਆ ਉਹ ਬਿੰਦਰ ਹੈ, ਰਵਿੰਦਰ ਸਿੰਘ ਗਿੱਲ ਏਲੀਅਸ ਬਿੰਦਰ ਹੈ।
ਕੀ ਕੰਮ ਕਰਦਾ ਜੀ, ਕੁਝ ਪਤਾ ਲੱਗਿਆ ਉਹ ਕਿੱਥੇ ਦਾ ਰਹਿਣ ਵਾਲਾ?
ਇਹ ਲੁਧਿਆਣੇ ਦਾ ਰਹਿਣ ਵਾਲਾ ਹੈ, ਖੇਤੀਬਾੜੀ ਕੰਮ ਕਰਦਾ।
ਸਰ, ਜਿਹੜਾ ਤੀਆ, ਉਹਦੀ ਸ਼ਨਾਖਤ ਹੋਈ ਹੈ ਜੀ?
ਹਾਂ ਜੀ, ਉਹਦੀ ਸ਼ਨਾਖਤ ਹੋਈ ਹੈ। ਉਹਦਾ ਕੱਚਾ ਨਾਮ ਅਜੇ ਮਾਲੂਮ ਹੋਇਆ, ਲੇਕਿਨ ਟਰੇਸ ਕਰਨ ਤੋਂ ਬਾਅਦ ਹੀ ਉਹਦਾ ਐਡਰੈਸ ਪਤਾ ਲੱਗੂ।